ਐਸਐਸਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ ਅਸੀਂ ਦੋ ਜਿਹੜੇ ਆਨਲਾਈਨ ਗੇਮਿੰਗ ਦੇ ਸੱਟੇ ਦੇ ਕਾਲ ਸੈਂਟਰ ਜਿਹੜੇ ਚੱਲ ਰਹੇ ਸੀ ਖਰੜ ਦੇ ਏਰੀਆ ਵਿੱਚ ਉਹਦੇ ਸਬੰਧ ਵਿੱਚ ਰੱਖੀ ਗਈ ਹੈ ਜੀ ਡੀਐਸਪੀ ਸਾਈਬਰ ਕ੍ਰਾਈਮ ਔਰ ਸਾਈਬਰ ਯੂਨਿਟ ਜਿਹੜੀ ਸਾਡੀ ਹੈਗੀ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਏਰੀਆ ਦੇ ਵਿੱਚ ਦੋ ਇਦਾਂ ਦੇ ਕਾਲ ਸੈਂਟਰ ਚੱਲ ਰਹੇ ਹਨ ਜੀ ਜਿੱਥੇ ਲੋਕਾਂ ਨੂੰ ਉਹਦੇ ਚ ਇੱਕ ਵੈਬਸਾਈਟ ਦੇ ਰਾਹੀਂ ਜੁਆਇਨ ਕਰਾ ਕੇ ਉਹਨਾਂ ਤੋਂ ਠੱਗੀਆਂ ਮਾਰੀਆਂ ਜਾਂਦੀਆਂ ਹਨ ਉਦੇ ਵਿੱਚ ਇਹਦੇ ਵਿੱਚ ਕੀ ਸੀਗਾ ਜੀ ਇੱਕ ਦੋ ਕਾਲ ਸੈਂਟਰ ਪਰਟੀਕੂਲਰ ਜਿਹੜੇ ਚੱਲ ਰਹੇ ਸੀ ਇੱਕ ਐਫਬੀ ਫੇਸਬੁਕ ਤੇ ਐਡ ਦੇ ਕੇ ਜਿਹੜੇ ਬੱਚੇ ਸੀ ਉੱਥੇ ਕੰਮ ਕਰਨ ਵਾਲੇ ਉਹਨਾਂ ਨੂੰ ਰਿਕਰੂਟ ਕਰਦੇ ਸੀਗੇ ਤੇ ਉੱਥੇ ਉਹਨਾਂ ਨੂੰ ਦੱਸਦੇ ਨਹੀਂ ਸੀ ਪਹਿਲਾਂ ਕਿ ਕੀ ਕੰਮ ਹੋ ਰਿਹਾ ਪਰ ਬਾਅਦ ਵਿੱਚ ਉਹਨਾਂ ਨੂੰ ਕਨਵੇ ਕਰਤਾ ਜਾਂਦਾ ਸੀਗਾ ਕਿਸੇ ਲਾਲਚ ਕਰਕੇ ਜਾਂ ਉਹਨਾਂ ਨਾਲ ਜੁੜੇ ਰਹਿੰਦੇ ਸੀਗੇ ਆਨਲਾਈਨ ਦੀ ਜਿਹੜੀ ਇਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਇਹ ਕਾਲ ਸੈਂਟਰ ਇਸ ਤਰ੍ਹਾਂ ਆਪਰੇਟ ਕਰਦੇ ਸੀਗੇ ਜੀ ਕਿ ਲੋਕਾਂ ਨੂੰ ਅਲੱਗ-ਅਲੱਗ ਨੂੰ ਆਨਲਾਈਨ ਗੇਮਿੰਗ ਦਿਖਾ ਕੇ ਆਪਣੇ ਨਾਲ ਜੋੜਿਆ ਜਾਂਦਾ ਸੀਗਾ ਉਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਐ ਇੱਕ allpanelexchd.com ਇਹਦੇ ਉੱਤੇ ਅਲੱਗ-ਅਲੱਗ ਗੇਮਸ ਦੇ ਉੱਪਰ ਸੱਟਾ ਲਵਾਇਆ ਜਾਂਦਾ ਸੀ ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹਦਾ ਹਲੇ ਤੱਕ ਸਾਨੂੰ ਜਿੰਨਾ ਕ ਪਤਾ ਲੱਗਿਆ ਇਹ ਇੰਟਰਨੈਸ਼ਨਲ ਇੱਕ ਗਰੋਹ ਹੈ ਇਹਨਾਂ ਦਾ ਜਿਹੜਾ ਮਾਸਟਰ ਸਰਵਰ ਹੈਗਾ ਸਾਡੇ ਹਿਸਾਬ ਨਾਲ ਉਹਨਾਂ ਦਾ ਦੁਬਈ ਦੇ ਵਿੱਚ ਹੈਗਾ ਫਿਰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇੱਥੇ ਕੀ-ਕੀ ਹੋਰ ਇੰਡੀਆ 'ਚ ਕੀ-ਕੀ ਹੋ ਸਕਦਾ ਹੈ ਲੇਕਿਨ ਹਲੇ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਦਾ ਮਾਸਟਰ ਸਰਵਰ ਦੁਬਈ 'ਚ ਹੈ ਜਿਹੜਾ ਵੀ ਬੰਦਾ ਇਹਨਾਂ ਦੀ ਵੈਬਸਾਈਟ ਤੇ ਜੁਆਇਨ ਕਰਦਾ ਸੀਗਾ ਉਹਨੂੰ ਇੱਕ ਆਈਡੀ ਪਾਸਵਰਡ ਦਿੱਤਾ ਜਾਂਦਾ ਸੀਗਾ ਜਿਹਦੇ ਨਾਲ ਉਹ ਬਾਰ-ਬਾਰ ਇਹਨਾਂ ਨਾਲ ਲੌਗਇਨ ਕਰਕੇ ਜੁਆਇਨ ਕਰਦਾ ਸੀਗਾ ਉੱਥੇ ਉਹ ਪੁਆਇੰਟਸ ਪਰਚੇਸ ਕਰਦਾ ਸੀਗਾ ਗੇਮਸ ਖੇਡਣ ਲਈ ਛੋਟੇ ਅਮਾਊਂਟ ਤੋਂ ਸ਼ੁਰੂ ਜਦੋਂ ਇੱਕ ਕੋਈ ਬੰਦਾ ਇਹਨੂੰ ਛੋਟੇ ਅਮਾਊਂਟ ਤੋਂ ਸ਼ੁਰੂ ਕਰਦਾ ਸੀ ਤਾਂ ਉਹਨੂੰ ਜਿਤਾਉਂਦੇ ਰਹਿੰਦੇ ਸੀ ਇਹਨਾਂ ਦਾ ਜਿਹੜਾ ਐਲਗੋਰਿਦਮ ਹੈ ਉਸ ਤਰ੍ਹਾਂ ਕੰਮ ਕਰਦਾ ਸੀ ਕਿ ਇੱਕ ਬੰਦਾ ਜਦੋਂ 50000 1 ਲੱਖ 2 ਲੱਖ ਹੋਰ ਵੱਡੇ ਅਮਾਊਂਟ ਚ ਧਾਈ ਜਾਂਦਾ ਸੀ ਉਹ ਜਿੱਦਾ ਰਹਿੰਦਾ ਸੀ ਪਰ ਇੱਕ ਸਰਟਨ ਅਮਾਊਂਟ ਤੇ ਆ ਕੇ ਉਹ ਹਾਰਨਾ ਸ਼ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਕਿ ਉਹਨੂੰ ਬਿਲਕੁਲ ਉਹਦੇ ਪੈਸੇ ਤੋਂ ਬੰਦੇ ਨੂੰ ਲੁੱਟ ਲਿਆ ਜਾਂਦਾ ਸੀਗਾ ਜੀ ਹੁਣ ਤੱਕ ਦੀ ਜਿਹੜੀ ਸਾਡੀ ਤਫ਼ਤੀਸ਼ ਹੈਗੀ ਹੈ ਅਸੀਂ ਇਹਨਾਂ ਦੇ ਤਕਰੀਬਨ 127 ਬੈਂਕ ਏਟੀਐਮ ਸਾਨੂੰ ਮਿਲੇ ਹਨ ਜਿੰਨੇ ਇੱਕ ਪਾਸ ਬੁਕਸ ਵੀ ਕੁਝ ਮਿਲੀਆਂ ਹੈਗੀਆਂ ਜਿੰਨਾ ਕੋਦੇ ਹਿਸਾਬ ਨਾਲ ਅਸੀਂ ਚੈੱਕ ਕੀਤਾ 18 ਕਰੋੜ ਰੁਪਏ ਦਾ ਤਕਰੀਬਨ ਇਹ ਹਲੇ ਤੱਕ ਗਵਨ ਕਰ ਦਿੱਤੇ ਤੇ ਉਹਦੇ ਚੋ ਕਾਫੀ ਪੈਸਾ ਜਿੰਨੀ ਗੱਲੇ ਤੱਕ ਅਸੀਂ ਜਾਂਚ ਕੀਤੀ ਹੈ ਉਹਦੇ ਚੋ ਬਾਰ ਬਾਰ ਕੈਸ਼ ਵਿਡਰਾ ਹੋਂਦਾ ਸੀਗਾ ਉਹ ਹਵਾਲੇ ਦੇ ਰਹੀ ਫੌਨ ਚ ਤਕਰੀਬਨ 80 ਤੋਂ 85% ਜਿਹੜਾ ਅਮਾਊਂਟ ਹੈ ਟੋਟਲ ਉਹ ਬਾਹਰ ਜਾ ਚੁੱਕਿਆ ਹੈ ਟੋਟਲ ਰਿਕਵਰ ਟੋਟਲ ਇਹਦੇ ਚ ਜੀ 8 ਬੰਦੇ ਅਰੈਸਟ ਹੋਏ ਆ ਦੋ ਲੋਕੇਸ਼ਨਾਂ ਦੇ ਇਹ ਚੱਲ ਰਹੇ ਸੀਗੇ ਇੱਕੋ ਹੀ ਬੰਦਾ ਹਲੇ ਜਿਹੜਾ ਇਹਦਾ ਮਾਸਟਰ ਮਾਈਂਡ ਕਹ ਲੋ ਜਾਂ ਓਨਰ ਜਿਹੜਾ ਆਪਰੇਟ ਕਰ ਰਿਹਾ ਸੀ ਉਹ ਵਿਜੇ ਨਾਮ ਦਾ ਬੰਦਾ ਹੈਗਾ ਉਹਨੂੰ ਅਸੀਂ ਨਾਮਿਨੇਟ ਕਰਕੇ ਇਹਦੇ ਚੋਂ ਜਿਹੜੇ ਰੇਡਸ ਕਰ ਰਹੇ ਹਾਂ ਉਹਨੂੰ ਅਰੈਸਟ ਕਰਨ ਲਈ ਬਟ ਉਸ ਤੋਂ ਸਿਵਾ 8 ਬੰਦੇ ਇਨ ਟੋਟਲ ਜਿਹੜੇ ਅਲੱਗ-ਅਲੱਗ ਮਹਾਰਾਸ਼ਟਰ ਦੇ ਰਾਜਸਥਾਨ ਬਿਹਾਰ ਮੱਧਿਆਪਰਦੇਸ਼ ਦੇ ਰਹਿਣ ਵਾਲੇ ਆ ਉਹਨਾਂ ਨੂੰ ਇਹਦੇ ਵਿੱਚੋਂ 8 ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜੀ ਟੋਟਲ ਸਾਨੂੰ ਇਹਨਾਂ ਕੋਲੋਂ 5 ਲੈਪਟਾਪ 51 ਮੋਬਾਈਲ ਫੋਨ 70 SIM ਕਾਰਡ 127 ATM ਕਾਰਡਸ ਔਰ 2.5 ਲੱਖ ਰੁਪਏ ਕੈਸ਼ ਜਿਹੜੀ ਹੈਗੀ ਹੈ ਟੋਟਲ ਇਹਦੇ ਵਿੱਚ ਬਰਾਮਦਗੀ ਨਿਕਲੀ ਹੈ ਇਹਦੇ ਵਿੱਚ ਇਹ ਜਿਹੜੀ ਅਜੇ ਤੱਕ ਸਾਰੇ ਬਾਹਰ ਦੇ ਨਹੀਂ ਇਹਨਾਂ ਦੇ ਵਿੱਚ ਲੁਕ ਵੀ ਇਨਵਾਲਵਮੈਂਟ ਹੈਗੀ ਨਹੀਂ ਹਾਲ ਤੱਕ ਲੋਕਲ ਦੀ ਨਹੀਂ ਹੈਗੀ ਇਹ ਹਲੇ ਜਿਹੜੀ ਚੈੱਕ ਕਰ ਰਹੇ ਆ ਉਹਦੇ ਚ ਇਹ ਕਰ ਰਹੇ ਆ ਵੀ ਮਾਡਲ ਸਪਰੈਂਡ ਇਹ ਤਕਰੀਬਨ ਪਿਛਲੇ 6-7 ਮਹੀਨੇ ਤੋਂ ਰਚ ਚੱਲ ਰਿਹਾ ਹੈ ਡੇਢ ਦੋ ਮਹੀਨੇ ਇੱਕ ਫਲੈਟ 'ਚ ਰਹਿ ਕੇ ਅੱਗੇ ਅੱਗੇ ਸ਼ਿਫਟ ਕਰ ਰਹੇ ਸੀਗੇ ਹੁਣ ਜਿਹੜੀ ਸਾਡੀ ਤਫ਼ਤੀਸ਼ ਚੱਲ ਰਹੀ ਹੋਈ ਹੈ ਚੱਲ ਰਹੀ ਵੀ ਇਹ ਫਲੈਟ ਕਿਸ ਲਈ ਰੈਂਟ ਤੇ ਲਏ ਗਏ ਸੀ ਮੈ ਰੈਂਟ ਐਗਰੀਮੈਂਟ ਹੋਇਆ ਸੀ ਜਿਹੜੇ ਹੁਣ ਫੜੇ ਗਏ ਉਹ ਤਾਂ ਸਾਨੂੰ ਆਈਡੈਂਟੀਫਾਈਡ ਹੋ ਵੀ ਪਹਿਲਾਂ ਕਿੱਥੇ ਕਿੱਥੇ ਇਹਨੇ ਕੰਮ ਕੀਤਾ ਉਸ ਲਾਈਨ ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹ ਕਿਸ ਦਾ ਰਹਿੰਦਾ ਇਹ ਰਾਜਸਥਾਨ ਦਾ ਰਹਿੰਦਾ ਰਾਜਸਥਾਨ ਦਾ ਰਹਿੰਦਾ ਸਾਰੇ ਬੈਂਕਾਂ ਕਾਫੀ ਕੀਤੀ ਦੀ ਐਨ ਇਨਵੋਲਵਮੈਂਟ ਕਿਸੇ ਦੀ ਨਹੀਂ ਮੇਬੀ ਹੁਣ ਅਸੀਂ ਉਹੀ ਚੈੱਕ ਕਰਨਾ ਹੈ ਜਿਵੇਂ ਖਾਤੇ ਤਾਂ ਇਹਨੇ ਦੇਖੋ ਲੀਗਲੀ ਖੁਲਵਾਏ ਹੋਣਗੇ ਜ ਉਹਨ ਦੇਖਣਾ ਪੈਣਾ ਵੀ ਕਿਹੜੇ ਕਿਹੜੇ ਬੈਂਕ ਦੇ ਕਿਹੜੇ ਕਿਹੜੇ ਖਾਤਿਆਂ ਨਾਲ ਲਿੰਕਡ ਆ ਉਹ ਅਸੀਂ ਖਾਤੇ ਅੱਗੇ ਫ੍ਰੀਜ਼ ਕਰਾਵਾਂਗੇ ਵੀ ਬੀਬੀ ਆਨ ਸਾਡੀ 8 ਨੰਬਰ ਤੇ ਸਾਡੀ ਜਿਹਨੇ ਇਹਨਾਂ ਦੇ ਇੱਕ ਸਪੈਸ਼ਲ ਨਹੀਂ ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਇਹ ਜਿਵੇਂ ਤੁਹਾਨੂੰ ਪਹਿਲਾਂ ਸਟਾਰਟਿੰਗ ਜੀ ਦੱਸਿਆ ਵੀ ਫੇਸਬੁੱਕ ਤੋਂ ਰਿਕਰੂਟ ਕਰਦੇ ਫੇਸਬੁੱਕ ਤੋਂ ਵੀ ਅਲੱਗ-ਅਲੱਗ ਸੋਸ਼ਲ ਮੀਡੀਆ ਤੋਂ ਰਿਕਰੂਟ ਕਰਦੇ ਸੀਗੇ ਤੇ ਉਹ ਬੰਦਾ ਜਦੋਂ ਇੱਕ ਜੌਬ ਲਈ ਆਂਦਾ ਸੀ ਵੀ ਕਾਲ ਸੈਂਟਰ ਹੈ ਕੁਛ ਹੈ ਪਰ ਉਹਨੂੰ ਹੌਲੀ-ਹੌਲੀ ਪਤਾ ਲੱਗਦਾ ਸੀ ਵੀ ਇੱਥੇ ਕੰਮ ਕੀ ਹੋ ਰਿਹਾ ਤੇ ਉਹ ਕੰਮ ਹੋਣ ਤੋਂ ਬਾਅਦ ਫਿਰ ਮੇਬੀ ਲਾਲਚ ਕਰਕੇ ਬੰਦਾ ਹਾਂਜੀ ਖਰੜ ਦਾ ਜੀ ਖਰੜ ਦੇ ਮੈਂ ਤੁਹਾਨੂੰ ਦੱਸ ਤਾ ਰਿਹਾ ਐਡਰੈਸ ਹੈਗਾ ਵਿੱਚੇ ਪੇਸ਼ ਆਪਾਂ ਗੱਲ ਕਰ ਲੀ ਜੀ ਅੱਜ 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 ਪੇਸ਼ ਕਰ ਰਹੇ ਜਿਹਨੂੰ ਹੁਣ ਅੰਡਾ ਰਿਮਾਂਡ ਲਾਵਾਂਗੇ ਜਿਹੜੇ ਆਰਟੀਕਲ ਦੇ ਬੈਲੈਂਸ ਦੀ ਕੋਧਰੇ ਆਈਡੀ ਐਕਸਪਰਟ ਦੇ ਇਹਨਾਂ ਦੀ ਐਜੂਕੇਸ਼ਨ ਦਾ ਕਰੈਕਟ ਜੀ ਐਜੂਕੇਸ਼ਨ ਸਾਰੇ ਗ੍ਰੈਜੂਏਟ ਜਾਂ ਅੰਡਰ ਗ੍ਰੈਜੂਏਟ ਹੈਗੇ ਜਿਨ੍ਹਾਂ ਨੇ ਕੋਈ ਨਾ ਕੋਈ ਥੋੜਾ ਬਹੁਤ ਕੰਪਿਊਟਰ ਦੀ ਨੋਲਿਜ ਜਾਂ ਕੋਈ ਡਿਪਲੋਮਾ ਵਗੈਰਾ ਕੀਤਾ ਹੋਇਆ ਉਹ ਹੈਗੇ ਜੀ ਸਾਰੇ ਕੋਈ ਹਿਸਟਰੀ ਸ਼ੀਟਰ ਇਦਾਂ ਦਾ ਕੋਈ ਕ੍ਰਿਮੀਨਲ ਲੱਗ ਨਹੀਂ ਰਿਹਾ ਸਾਨੂੰ ਹਲਦਾ ਕਿਨਾਂ ਚ ਪਰ ਫਿਰ ਵੀ ਅਸੀਂ ਜਿਹੜੇ ਜਿਹੜੇ ਥਾਣੇ ਦੇ ਰਹਿਣ ਵਾਲੇ ਉੱਥੇ ਇਨਟੀਮੇਸ਼ਨ ਭੇਜ ਕੇ ਇਹਨਾਂ ਦਾ ਕ੍ਰਿਮੀਨਲ ਰਿਪੋਰਟ ਲਵਾਵਾਂਗੇ ਜ਼ਰੂਰ ਕਿ ਉੱਥੇ ਲੋਕਲ ਥਾਣੇ 'ਚ ਇਹਨਾਂ ਦਾ ਕੀ ਕੀ ਕ੍ਰਿਮੀਨਲ ਰਿਪੋਰਟ ਹੈ ਇਹਨਾਂ ਦੇ ਕਿਹੜੇ ਬੰਦਿਆਂ ਨੂੰ ਸਭ ਤੋਂ ਵੱਧ ਤਾਰੀਫ ਕੀਤਾ ਗਿਆ ਹੈ ਰਿਪੋਰਟ ਵੀ ਹੋਣੀ ਸੀ ਜੇ ਇੰਡੀਅਨ ਨਹੀਂ ਨਹੀਂ ਆਪਣੇ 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 ਲੋਕਲ ਵੀ ਹੈਗੇ ਮਿਡਲ ਕਲਾਸ ਵੀ ਹੈਗੇ ਮਤਲਬ ਅਲੱਗ-ਅਲੱਗ ਟਰਾਂਜੈਕਸ਼ਨ ਮਿਲੀਆਂ ਕੋਈ ਬੰਦੇ ਦਾ 5-5 10 ਲੱਖ ਰੁਪਏ ਤੱਕ ਆਪਾਂ ਮੈਕਸਿਮਮ ਕਿੰਨਾ ਮ 10 ਲੱਖ ਤੱਕ ਅਸੀਂ ਦੇਖਿਆ ਜਿੰਨਾ ਹੈਗਾ ਵੀ ਸਭ ਤੋਂ ਜ਼ਿਆਦਾ ਕਿਸੇ ਨੇ ਲਾਤਦਾ ਹੋਵੇ ਤੇ ਉਹਦੇ ਚ ਹਾਰੀ ਜਿੰਨਾਂ ਨੂੰ ਇਹ ਜੂਏ ਦੀ ਸੱਟੇ ਦੀ ਆਦਤ ਪੈ ਜਾਂਦੀ ਹੈ ਜੀ ਉਹਨਾਂ ਲਈ ਇੱਕ ਈਜ਼ੀ ਵੇ ਆਊਟ ਮਿਲ ਗਿਆ ਸੀਗਾ ਕਿ ਉੱਥੋਂ ਪੇਮੈਂਟ ਕਰਦੇ ਰਹਿੰਦੇ ਸੀਗੇ ਜੋ ਕੌਇਨਸ ਖਰੀਦੇ ਰਹਿੰਦੇ ਜਿਹਦੇ ਨਾਲ ਅੱਗੇ ਖੇਡਦੇ ਸੀ ਤੇ ਸਰ ਇਹ ਜਿਹੜੀ ਬੋਕਰ ਪਰਸਪੂਰਨ ਜੀ ਉਹ ਉਹਦੀ ਹੈ ਨਹੀਂ ਮੇਰੀ ਪਹਿਲਾਂ ਦੀ ਵੀ ਹੋਵੇ ਅਸੀਂ ਜਿਹੜੇ ਇਹਨਾਂ ਦੇ ਬੈਂਕ ਅਕਾਊਂਟਸ ਵਗੈਰਾ ਮਿਲੇ ਨਾ ਉਹਨਾਂ ਦੀ ਹਾਲੇ ਤੱਕ ਪ੍ਰੀਲੀਮਰੀ ਜਿੰਨੀ ਕੀਤੀ ਹੈਗੀ ਹੈ ਵੀ ਕਿੰਨੇ ਕੁ ਹੁਣ ਤੱਕ ਐਸਾ ਘੁੰਮ ਚੁੱਕਿਆ ਕਿਉਂਕਿ ਉਹਦੇ ਰੱਖਦੇ ਨਹੀਂ ਸੀ ਪੈਸੇ ਖਾਤੇ ਜਾਂਦੇ ਸੀ ਡੇਲੀ ਬੇਸਿਸ ਤੇ ਵਿਡਰਾਅ ਹੁੰਦੇ ਸੀ ਤਾਂ ਹੀ ਇਹਨਾਂ ਕੋਲ 127 ATM ਕਾਰਡਸ ਨੇ ਕਿ ਕਿਸੇ ਨਾ ਕਿਸੇ ਟਾਈਮ ਤੇ ਲਗਾਤਾਰ ਪੈਸੇ ਵਿਡਰਾਅ ਕਰਦੇ ਰਹਿੰਦੇ ਸੀ ਤੇ ਉਹ ਹਵਾਲੇ ਰਹੀਂ ਫਿਰ ਚੈਨਲ ਹੁੰਦਾ ਸੀ ਖਾਤੇਆਂ ਜਿਨ੍ਹਾਂ ਨੇ ਪੈਸੇ ਰੱਖੇ ਨਹੀਂ ਕਦੇ ਵੀ ਹੋਰ ਵੱਡਾ ਵੀ ਤਾਂ ਜਿਹੜੇ ਡੈਸਕ ਪੋਟਲ ਸੈਕ ਹੋ ਸਕਦਾ ਜੀ ਦੇਖੋ ਦੁਬਈ ਦਾ ਕਿਨਾਂ ਦਾ ਮਾਸਟਰ ਸਰਵਰ ਵੀ ਲੋਕੇਟ ਕਰਾ ਜਿਹੜਾ ਇਹ ਹਾਂ ਬਿਲਕੁਲ ਜਿਹੜਾ ਮਾਸਟਰ ਸਰਵਰ ਹੈ ਦੁਬਈ 'ਚ ਪਰ ਕੋਈ ਨਾ ਕੋਈ ਉੱਥੇ ਵੀ ਆਪਰੇਟ ਕਰ ਰਿਹਾ ਹੋਵੇਗਾ ਜਿਹੜਾ ਹੁਣੇ ਵਿਜੇ ਨਾਮ ਦਾ ਬੰਦਾ ਸੀ ਆਇਡੈਂ ਚੰਡੀਗੜ੍ਹ ਮੋਹਾਲੀ ਆਪਣੇ ਟਰਾਈ ਸਿਟੀਜ਼ ਜਾਂ ਬਾਹਰ ਕਿਤੇ ਹੋਰ ਕਿੰਨੇ ਚੱਲ ਰਹੇ ਉਹ ਫਿਰ ਬਾਕੀ ਅੱਗੇ ਜਾਂਚ ਕਰਾਂਗੇ। ਸ਼ਾਨ ਸਰ ਜਿਹੜਾ ਲਿੰਕ ਪੇਜ ਦੇ ਦਿੰਦੇ ਸੀਗਾ ਇਹ ਕੀ WhatsApp ਦੇ ਉੱਤੇ ਇੱਕ ਜਾਂ Facebook ਉੱਤੇ ਜਿਹੜੀ ਜਿੱਥੇ ਅਨੁਸਾਰ ਹੁੰਦੀ ਹੈ। ਸੋਸ਼ਲ ਮੀਡੀਆ ਸਾਰੇ ਦੇ ਉੱਪਰ ਨਾ ਇਹ ਅਲੱਗ-ਅਲੱਗ ਤਰ੍ਹਾਂ ਦੀ ਐਡਸ ਕਰਦੇ ਸੀਗੇ ਉਹ ਤੁਹਾਨੂੰ ਪ੍ਰੈਸ ਨੋਟ ਦੇ ਨਾਲ ਇਹਨੂੰ ਐਡ ਰੋਲ ਆਸ ਦਿੱਤਾ ਆਪਾਂ ਨੇ। ਆਹ ਦੇ ਦਿਓ ਉਹਨਾਂ ਨੂੰ ਨਾਲ ਨਾਲ ਜਿਵੇਂ ਆਹ ਵੈਬਸਾਈਟ ਦਾ ਇੱਕ ਵਾਰੀ ਦਿਖਾ ਦਿਓ ਆਹ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਵੈਬਸਾਈਟ ਦਾ ਜਿਹੜਾ ਹੈਗਾ ਨਾ ਇਸ ਤਰ੍ਹਾਂ ਦਾ ਹੋ ਸੀਗਾ ਪੇਜ ਬਣਾਇਆ ਹੋਇਆ ਸੀਗਾ। ਤਾਂ ਜਿਹੜੀ ਇਹ ਬੱਚਿਆਂ ਨੂੰ ਰਿਕਰੂਟ ਵੀ ਕਰਦੇ ਸੀਗੇ ਉਸ ਤੋਂ ਬਿਨਾ ਵੀ ਜਿਹੜੀ ਅਲੱਗ-ਅਲੱਗ ਗੇਮਿੰਗ ਦਾ ਕੀ-ਕੀ ਸੈਟਅਪ ਹੈਗਾ ਉਹ ਪੂਰਾ ਹੀ ਦਿਖਾ ਦਿੰਦੇ ਹਾਂ ਅਲੱਗ-ਅਲੱਗ ਦੇਖਣਾ ਕਰ ਲਓ ਤਾਂ ਕਿ ਗੇਮਿੰਗ ਦੇ ਰੂਟ ਗੈਂਬਲਿੰਗ ਕਿੱਥੇ ਕੀਤਾ ਜਾ ਸਕਦਾ ਹੈ ਜੀ ਬਿਲਕੁਲ ਹਲੇ ਤੱਕ ਅਸੀਂ ਪਰ 420 ਤੇ ਆਈਟੀ ਐਕਟ ਚ ਐਫ ਆਈ ਆਰ ਦਿੱਤੀ ਹੈ ਹੁਣ ਜਿਹੜੀ ਐਡ ਕਰਾਂਗੇ ਦੀ ਹਲੇ ਹਲੇ ਤੱਕ ਨਹੀਂ ਆਇਆ ਨਾ ਹੁਣ ਜਿਵੇਂ ਤਫ਼ਸੀਲ ਚ ਜ਼ਿਆਦਾ ਆਊਗਾ ਸਾਡੇ ਕੋਲ ਉਹਦਾ ਕਲੀਅਰ ਐਵੀਡੈਂਸ ਆਜੂਗਾ ਫਿਰ ਅਸੀਂ ਇਹਨੂੰ ਗੈਂਬਲਿੰਗ ਐਕਟ ਹੇਠਾਂ ਵਿੱਚ ਐਡ ਕਰਾਂਗੇ ਜਿਹੜੇ ਜਿਹੜੇ ਤੁਸੀਂ ਕਹਿੰਦੇ ਸੀ ਕਿ ਰੈਗੂਲੇਟਾਂ ਦਾ ਮਤਲਬ ਹੈ ਕਿ ਕਿੰਨੇ ਰੈਗੂਲੇਟ ਹੋ ਰਹੇ ਹੁੰਦੇ ਤੇ ਉਹ ਜਿਹੜੇ ਜਿੱਥੇ ਹੁੰਦਾ ਹੈ ਜੀ ਉਸ ਤੇ ਵੀ ਪ੍ਰਾਈਵੇਸੀ ਨਹੀਂ ਨਹੀਂ ਉਹ ਅਸੀਂ ਹੁਣ ਲੈ ਰਹੇ ਹਾਂ ਜੀ ਉਹਨਾਂ ਤੋਂ ਉਹਨਾਂ ਨੂੰ ਬੁਲਾਇਆ ਹੋਨਰਸ ਨੂੰ ਕਿ ਉਹਨਾਂ ਨੇ ਕੀ ਪੁਲਿਸ ਵੈਰੀਫਿਕੇਸ਼ਨ ਕਰਾਈ ਸੀ ਕਾਦੇ ਲਈ ਜਾਂ ਹੋ ਸਕਦਾ ਉਹਨਾਂ ਨੂੰ ਐਜ਼ ਅ ਰੈਂਟੀ ਦੱਸਿਆ ਹੋਵੇ ਵੀ ਅਸੀਂ ਇੱਥੇ ਰੈਸਟ ਕਰਨੀ ਆ ਤੇ ਉੱਥੇ ਇਹ ਕੰਮ ਕਰਦੇ ਹੋਣ ਤੇ ਹੋ ਸਕਦਾ ਉਹਨਾਂ ਦੀ ਕਨਾਈਵੈਂਸ ਵੀ ਹੋਵੇ ਉਹਨਾਂ ਨੂੰ ਪਤਾ ਹੋਵੇ ਵੀ ਇਹ ਕੰਮ ਕਰਾ ਤਾਂ ਉਹ ਸਾਰਾ ਕੁਝ ਉਹਨਾਂ ਦੀ ਅੱਜ ਉਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ ਤੇ ਪਤਾ ਲੱਗ ਜੂਗਾ ਕਿੰਨੇ ਦਿਨ ਦਾ ਮਿਲਦਾ ਕੋਰਟ ਪੇਸ਼